ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੀਹ ਜੂਨ ਆ ਤੇ ਮੈਂ ਅੰਮ੍ਰਿਤਸਰ ਦੇ ਉਸ ਜਗ੍ਹਾ ਤੇ ਖੜਾ ਆ। ਤੁਸੀਂ ਦੇਖ ਰਹੇ ਇੱਕ ਪਾਸੇ ਜੰਗਲ ਸੜਿਆ ਸੀਗਾ। ਇਹ ਤਿੰਨ ਤਰੀਕ ਨੂੰ ਜੰਗਲ ਜਿਹੜਾ ਸੜ ਗਿਆ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਤੇ ਲਗਾਇਆ ਗਿਆ ਸੀ। ਔਰ ਇਹਦੇ ਵਿੱਚ ਆਪਾਂ ਜਿਹੜੇ ਵੱਡੇ ਰੁੱਖ ਲਗਾਏ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਪਾਂ ਇਹ ਜੰਗਲ ਨੂੰ ਤਿੰਨ ਮਹੀਨਿਆਂ 'ਚ ਹਰਿਆ ਭਰਿਆ ਕਰਨਾ। ਆ ਵੱਡੇ ਰੁੱਖ ਲਾਤੇ ਆ, ਵੇਖੋ ਆ ਸਾਰੇ ਤੁਸੀਂ ਆਲੇ ਦੁਆਲੇ ਵੇਖ ਲਓ ਵੀ ਤਿੰਨ ਮਹੀਨਿਆਂ 'ਚ ਆਪਾਂ ਜੇ ਇਸ ਜੰਗਲ ਨੂੰ ਹਰਿਆ ਭਰਿਆ ਕਰਨਾ ਵਾ। ਇਹ ਬਰਸਾਤਾਂ ਹੋ ਗਈਆਂ ਸ਼ੁਰੂ, ਪਾਣੀ ਦੀ ਕੋਈ ਕਮੀ ਨਹੀਂ ਆਉਣੀ। ਆ ਛੋਟੇ ਰੁੱਖ ਲਾਏ ਜਿਹੜੇ ਆਪਾਂ ਵੇਖੋ, ਟਾਹਲੀ ਦੇ, ਨਿੰਮ ਦੇ, ਤੂਤ ਦੇ, ਇਹ ਸਾਰੇ ਜਿਹੜੇ ਆ ਕਦਮ ਦੇ, ਜਾਮਨੂੰ, ਆਮਲਾ, ਇੱਥੇ ਬਹੁਤ ਸਾਰੇ ਟਾਹਲੀਆਂ ਜਿਹੜੀਆਂ ਵੱਡੀਆਂ ਲਿਆ ਕੇ ਲਾਈਆਂ, ਤੂਤ ਵੱਡੇ ਲਿਆ ਕੇ ਲਾਏ ਆ। ਵੇਖੋ, ਇਹ ਸਾਰੇ ਸੁਖਚੈਨ ਦੇ ਬੂਟੇ ਵੱਡੇ ਲਿਆ ਕੇ ਲਾਏ, ਇਹ ਹਰੇ ਭਰੇ ਧਰੇਕਾਂ ਲਾਈਆਂ ਵੱਡੀਆਂ ਲਿਆ ਕੇ। ਸੋ ਇਹ ਜਿਹੜਾ ਜੰਗਲ ਆਪਾਂ ਤਿੰਨ ਮਹੀਨਿਆਂ 'ਚ ਹਰਿਆ ਭਰਿਆ ਕਰ ਦਾਂਗੇ। ਤੇ ਮੇਰੀ ਉਹ ਸਮਾਜ ਸੇਵੀ ਲੋਕਾਂ ਨੂੰ ਬੇਨਤੀ ਜਿਹੜੇ ਇੱਥੇ ਲੋਕਾਂ ਨੂੰ ਗਾਲਾਂ ਕੱਢਦੇ ਸੀ, ਪ੍ਰਸ਼ਾਸਨ ਨੂੰ ਲਾਹਨਤਾਂ ਪਾਉਂਦੇ ਸੀ, ਕਦੀ ਇੱਕ ਕੰਮ ਵੀ ਦੀਵਾਨੀ ਦਾ ਤੁਸੀਂ ਡੱਕਾ ਵੀ ਤੋੜ ਕੇ ਵੇਖਿਆ ਨਹੀਂ, ਤੇ ਆਣ ਕੇ ਲਾਹਨਤਾਂ ਨਾ ਪਾਇਆ ਕਰੋ, ਕੰਮ ਕਰਿਆ ਕਰੋ। ਇੱਕ ਬੂਟਾ ਨਹੀਂ ਕਿਤੇ ਲਾਇਆ। ਆਹ ਵੇਖੋ, ਆਹ ਹੁੰਦੀ ਮਿਹਨਤ। ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਇੱਥੇ ਚਾਰ ਹਜ਼ਾਰ ਰੁੱਖ ਸੜਿਆ ਸੀ, ਦਸ ਹਜ਼ਾਰ ਲਾਉਣਾ, ਸੱਤ ਹਜ਼ਾਰ ਲਾਤਾ, ਆਲੇ ਦੁਆਲੇ ਸਾਰੇ ਲਾਵਾਂਗੇ। ਆਹ ਹੁੰਦੀ ਮਿਹਨਤ। ਆਹ ਵੇਖੋ, ਪ੍ਰਮਾਤਮਾ ਨੇ ਕਿਰਪਾ ਕੀਤੀ, ਇਹ ਦੂਰ ਦੂਰ ਤੱਕ ਜਿਹੜੇ ਹਰੇ ਭਰੇ ਤੁਸੀਂ ਰੁੱਖ ਵੇਖ ਰਹੇ ਹੋ, ਇਹ ਉਹ ਰੁੱਖ ਨੇ ਜਿਹੜੇ ਆਪਾਂ ਨਵੇਂ ਲਿਆ ਕੇ ਲਾਏ ਇੱਥੇ। ਤੇ ਆਹ ਕਈ ਰੁੱਖ ਜਿਹੜੇ ਸੜ ਗਏ ਸੀ, ਉਹਨਾਂ ਦੀ ਜਗ੍ਹਾ ਤੇ ਨਵੇਂ ਛੋਟੇ ਵੀ ਲਾਤੇ ਤੇ ਵੱਡੇ ਵੀ ਲਿਆਤੇ। ਕੰਮ ਕਰਿਆ ਕਰੋ, ਕੋਸਿਆ ਨਾ ਕਰੋ, ਲਾਹਨਤਾਂ ਨਾ ਪਾਇਆ ਕਰੋ ਕਿਸੇ ਨੂੰ। ਆਪਣਾ ਕੰਮ ਕਰੋ, ਪ੍ਰਸ਼ਾਸਨ ਨੇ ਆਪਣਾ ਕੰਮ ਕਰ ਦੇਣਾ ਜੋ ਕਰਨਾ, ਤੁਸੀਂ ਲਾਹਨਤਾਂ ਪਾਉਣ ਦੀ ਬਜਾਏ ਕੰਮ ਕਰਿਆ ਕਰੋ। ਧੰਨਵਾਦ।